ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਬਹੁਤ ਹੀ ਸੀਰੀਅਸ ਟੌਪਿਕ, ਜਿਸ ਨੂੰ ਕਿਹਾ ਜਾਂਦਾ ਹੈ ਚੁੱਕ ਪੈ ਜਾਵੇ, ਯਾਨੀ ਕਿ ਤੁਹਾਡੇ ਲੱਕ ਦੇ ਵਿੱਚ ਚੁੱਕ ਪੈ ਜਾਵੇ ਤਾਂ ਉਸ ਤੋਂ ਬਾਅਦ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਅਕਸਰ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਉਹ ਸਾਡੇ ਕਹਿੰਦੇ ਆ ਵੀ ਸਾਡੇ ਚੁੱਕ ਪੈ ਗਈ ਜੀ, ਸਾਡੇ ਦਰਦ ਹੋਈ ਜਾਂਦਾ ਜੀ, ਇਸ ਦਾ ਇਲਾਜ ਕਰੋ, ਇਸ ਨੂੰ ਠੀਕ ਕਰੋ। ਅਕਸਰ ਹੁੰਦਾ ਕੀ ਹੈ, ਇਸ ਜਗ੍ਹਾ ਤੇ ਆਪਾਂ ਜਦੋਂ ਕੋਈ ਜ਼ਿਆਦਾ ਭਾਰ ਚੱਕ ਲੈਂਦੇ ਆ, ਇਸ ਜਗ੍ਹਾ ਤੇ ਇਨਫਲੇਮੇਸ਼ਨ ਹੋ ਜਾਂਦੀ ਹੈ, ਮਸਲ ਸਟ੍ਰੇਨ ਹੋ ਜਾਂਦੇ ਆ, ਜ਼ਖਮ ਹੋ ਜਾਂਦੇ ਆ ਆਪਣੇ, ਔਰ ਆਪਣੇ ਲੱਕ ਦਰਦ ਸ਼ੁਰੂ ਹੋ ਜਾਂਦਾ ਹੈ। ਸੋ ਉਸ ਨੂੰ ਠੀਕ ਕਰਨ ਲਈ ਆਪਾਂ ਕੀ ਕਰ ਸਕਦੇ ਹਾਂ ਔਰ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਜਦੋਂ ਵੀ ਤੁਹਾਡੇ ਚੁੱਕ ਪੈ ਜਾਵੇ, ਉਸ ਤੇ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ 20-20 ਮਿੰਟ ਲਈ ਬਰਫ਼ ਦਾ ਸੇਕ ਕਰਨਾ ਹੈ। ਬਰਫ਼ ਦਾ ਸੇਕ ਕਿਵੇਂ? ਯਾਨੀ ਕਿ ਤੁਸੀਂ ਡੋਂਗਾ ਲਓ ਫਰਿੱਜ ਚੋਂ ਬਰਫ਼ ਦਾ, ਉਹਨੂੰ ਕੁੱਟੋ, ਕੁੱਟ ਕੇ ਉਹਨੂੰ ਪਲਾਸਟਿਕ ਦੇ ਲਿਫਾਫੇ 'ਚ ਪਾ ਲਓ, ਲਿਫਾਫਾ ਬੰਦ ਕਰ ਦਿਓ ਔਰ ਤੁਸੀਂ ਮੁੱਦੇ ਪੈ ਜਾਣਾ ਔਰ ਲੱਕ ਦੇ ਉੱਪਰ ਰੱਖ ਲੈਣੀ ਆ ਪਿਛਲੇ ਪਾਸੇ 20 ਮਿੰਟ ਲਈ, ਸਵੇਰੇ 20 ਮਿੰਟ ਲਈ ਦੁਪਹਿਰੇ, 20 ਮਿੰਟ ਲਈ ਸ਼ਾਮ। ਇਦਾਂ ਤੁਸੀਂ 3 ਦਿਨ ਕਰਨਾ ਹੈ। 3 ਦਿਨਾਂ ਦੇ ਵਿੱਚ ਕੀ ਹੋ ਜਾਏਗਾ, ਜਿਹੜਾ ਆਪਣਾ ਜ਼ਖਮ ਆ ਉਹ ਹੀਲ ਹੋ ਜਾਏਗਾ। ਉਸ ਤੋਂ ਬਾਅਦ ਜਿਹੜੀ ਜਕੜਨ ਰਹਿ ਜਾਂਦੀ ਹੈ, ਉਸ ਨੂੰ ਠੀਕ ਕਰਨ ਲਈ ਫਿਰ ਆਪਾਂ ਕਸਰਤਾਂ ਕਰਨੀਆਂ ਨੇ। ਇਹ ਨਹੀਂ ਹੈ ਵੀ ਆਪਣੇ ਚੁੱਕ ਪੈ ਗਈ ਹੈ ਔਰ ਆਪਾਂ ਨਾਲ ਦੀ ਨਾਲ ਕਸਰਤਾਂ ਕਰਨੀਆਂ ਸ਼ੁਰੂ ਕਰਤੀਆਂ, ਉਸ ਨਾਲ ਦਰਦ ਹੋਰ ਜ਼ਿਆਦਾ ਵੱਧ ਜਾਏਗਾ। ਸੋ ਇਹ ਗੱਲ ਦਾ ਤੁਸੀਂ ਧਿਆਨ ਰੱਖਣਾ। ਬੜਾ ਸੌਖਾ ਜਿਹਾ ਫਾਰਮੂਲਾ ਤੁਸੀਂ ਅਪਣਾ ਸਕਦੇ ਹੋ ਘਰ ਦੇ ਵਿੱਚ। ਬਸ ਤੁਸੀਂ ਉਸ ਤੋਂ ਬਾਅਦ ਆਰਾਮ ਕਰਨਾ ਹੈ 3 ਦਿਨ ਔਰ ਉਸ ਤੋਂ ਬਾਅਦ ਤੁਸੀਂ ਕਸਰਤਾਂ ਕਰੋਗੇ ਔਰ ਤੁਹਾਡੀ ਜਿਹੜੀ ਚੁੱਕ ਆ ਬਿਲਕੁਲ ਠੀਕ ਹੋ ਜਾਏਗੀ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh ਸਰਾਂ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ S Hari Singh Sran physiotherapy ਔਰ ਦੂਸਰੀ ਆਈਡੀ ਹੈ Dr.Gursher Singh, ਤੁਸੀਂ ਸਾਨੂੰ ਉੱਥੇ ਵੀ ਫੋਲੋ ਕਰ ਸਕਦੇ ਹੋ। ਔਰ ਸਾਡਾ ਫੇਸਬੁੱਕ ਤੇ ਪੇਜ ਹੈ S Hari Singh Sran physiotherapy clinic ਦੇ ਨਾਮ ਤੇ, ਤੁਸੀਂ ਸਾਨੂੰ ਉੱਥੇ ਵੀ ਫੋਲੋ ਕਰ ਸਕਦੇ ਹੋ। ਔਰ ਅਗਰ ਤੁਸੀਂ ਸਾਡੇ YouTube channel ਨੂੰ ਪਸੰਦ ਕਰਦੇ ਹੋ ਤਾਂ ਤੁਸੀਂ ਇਸ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਬਹੁਤ ਜ਼ਰੂਰੀ ਜਾਣਕਾਰੀ, ਅਗਰ ਤੁਹਾਡੇ ਕਿਤੇ ਵੀ ਚੁੱਕ ਪੈ ਜਾਵੇ, ਕਿਤੇ ਵੀ ਤੁਸੀਂ ਉਸ ਦੀ ਮਾਲਿਸ਼ ਨਹੀਂ ਕਰਨੀ। ਦਰਅਸਲ ਜਦੋਂ ਆਪਾਂ ਉਸ ਤੇ ਮਾਲਿਸ਼ ਕਰਾਂਗੇ ਤਾਂ ਆਪਣੇ ਉੱਥੇ ਇਨਫਲੇਮੇਸ਼ਨ ਪਹਿਲਾਂ ਹੀ ਹੋਈ ਹੁੰਦੀ ਆ, ਟਿਸ਼ੂਜ਼ ਇੱਕ ਜਗ੍ਹਾ ਇਕੱਠੇ ਹੋਏ ਜਾਂਦੇ ਆ, ਯਾਨੀ ਕਿ ਜ਼ਖਮ ਹੋਏ ਹੁੰਦੇ ਅੰਦਰਲੇ ਪਾਸੇ ਆਪਣੀ ਮਾਸਪੇਸ਼ੀਆਂ ਦੇ। ਜਦੋਂ ਆਪਾਂ ਮਾਲਿਸ਼ ਕਰਾਂਗੇ, ਉਹ ਹੋਰ ਜਕੜਨ ਹੈ ਜਿਹੜੀ ਉਹ ਵੱਧ ਜਾਏਗੀ ਔਰ ਦਰਦ ਆਪਣੀ ਵੱਧ ਜਾਏਗਾ। ਹਮੇਸ਼ਾ ਬਰਫ਼ ਕਰਨੀ ਹੈ, ਬਰਫ਼ ਕਰਨੀ ਹੈ। ਸੋ ਆਓ ਹੁਣ ਗੱਲ ਕਰਦੇ ਹਾਂ ਕਸਰਤਾਂ ਦੀ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ।
ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਬਰਫ਼ ਦਾ ਸੇਕ ਕਰ ਲੈਣਾ ਔਰ ਉਸ ਤੋਂ ਬਾਅਦ ਤੁਸੀਂ 3 ਦਿਨ ਬਾਅਦ ਇਹ ਕਸਰਤਾਂ ਸ਼ੁਰੂ ਕਰਨੀਆਂ। ਪਹਿਲੀ exercise single knee to chest, ਗੋਡਾ ਹਲਕਾ ਜਿਹਾ ਛਾਤੀ ਨਾਲ ਲਾਵਾਂਗੇ ਤੇ ਹੋਲਡ ਕਰਾਂਗੇ 10 ਸੈਕਿੰਡ। 1 2 3 4 5 6 7 8 9 10, then relax. ਫਿਰ ਅੱਡੀ ਘੜੀਸ ਕੇ ਆਵਾਂਗੇ, ਫਿਰ ਗੋਡਾ ਛਾਤੀ ਨਾਲ ਲਾਵਾਂਗੇ, ਇੱਥੇ ਹੋਲਡ ਕਰਾਂਗੇ 1 2 3 4 5 6 7 8 9 10। ਅਗਰ ਇਹ ਕਸਰਤ ਦੌਰਾਨ ਤੁਹਾਡੇ ਦਰਦ ਹੋਵੇ ਤਾਂ ਇਮੀਡੀਏਟਲੀ ਤੁਸੀਂ ਆਪਣੇ ਫਿਜ਼ੀਓਥੈਰੇਪਿਸਟ ਦੀ ਸਲਾਹ ਜ਼ਰੂਰ ਲਓ ਔਰ ਜਾਂ ਫਿਰ ਤੁਸੀਂ ਇੱਕ ਗੋਡਾ ਮੋੜ ਕੇ ਦੂਸਰੇ ਗੋਡੇ ਨੂੰ ਆਪਣੀ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰੋ, ਇਸ ਦੇ ਵਿੱਚ ਤੁਹਾਡੇ ਦਰਦ ਘੱਟ ਹੋਏਗਾ। ਔਰ ਇੱਥੇ ਹੋਲਡ ਕਰਾਂਗੇ 10 ਸੈਕਿੰਡ। 1 2 3 4 5 6 7 8 9 10। ਅਗਰ ਇਹਦਾ ਦਰਦ ਘੱਟ ਹੈ ਤਾਂ ਤੁਸੀਂ ਕਰ ਸਕਦੇ ਹੋ, ਨਹੀਂ ਕੋਸ਼ਿਸ਼ ਕਰਨਾ ਵੀ ਲੱਤ ਸਿੱਧੀ ਕਰਕੇ ਹੀ ਆਪਾਂ ਇੱਕ ਗੋਡਾ ਛਾਤੀ ਨਾਲ ਲਾਈਏ ਔਰ ਇੱਥੇ ਆਪਾਂ ਹੋਲਡ ਕਰੀਏ 10 ਸੈਕਿੰਡ ਲਈ। ਇਸ ਨੂੰ ਤੁਸੀਂ 10 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਇਹ ਤੁਸੀਂ ਦੋਨੋਂ ਸਾਈਡ ਕਰਨੀ ਹੈ ਔਰ ਇੱਥੇ ਆਪਾਂ 10 ਗਿਣਾਂਗੇ। 1 2 3 4 5 6 7 8 9 10, then relax. ਫਿਰ ਆਵਾਂਗੇ, ਫਿਰ ਆਪਾਂ 10 ਗਿਣਾਂਗੇ। 1 2 3 4 5 6 7 8 9 10, then relax. ਇਹ ਹੋ ਗਈ ਤੁਹਾਡੀ ਪਹਿਲੀ ਕਸਰਤ ਨੀ ਟੂ ਚੈਸਟ। ਹੁਣ ਜਿਹੜੀ ਦੂਸਰੀ ਕਸਰਤ ਹੈ, ਤੁਸੀਂ ਦੋਨੋਂ ਗੋਡੇ ਛਾਤੀ ਨਾਲ ਲਾਉਣੇ ਆ। ਇਹਦੇ ਵਿੱਚ ਕੀ ਕਰਨਾ, ਦੋਨੇ ਗੋਡੇ ਕ੍ਰਾਸ ਕਰ ਲੈਣੇ ਆ ਇੱਦਾਂ। ਤੁਹਾਨੂੰ ਦੇਖੋ ਤੁਸੀਂ, ਆਪਾਂ ਗਿੱਟੇ ਕ੍ਰਾਸ ਕਰ ਲਏ ਔਰ ਦੋਨੋਂ ਆਪਣੇ ਜਿਹੜੇ ਆਪਣੇ ਗੋਡੇ ਆ ਉਹ ਛਾਤੀ ਦੇ ਨਾਲ ਲਾ ਦੇਣੇ ਆ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1 2 3 4 5 6 7 8 9 10, then relax. ਫਿਰ ਆਪਾਂ ਮੋੜੇ ਔਰ ਫਿਰ ਆਪਾਂ ਕ੍ਰਾਸ ਕੀਤਾ ਇਹ, ਫਿਰ ਇਹਨਾਂ ਨੂੰ ਛਾਤੀ ਦੇ ਨਾਲ ਲਾਇਆ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1 2 3 4 5 6 7 8 9 10, then relax. ਫਿਰ ਲੱਤਾਂ ਸਿੱਧੀਆਂ ਕਰ ਦੇਣੀਆਂ। ਫਿਰ ਆਏ, ਫਿਰ ਆਪਾਂ ਕੋਈ ਵੀ ਲੱਤ ਚਾਹੇ ਇਹਦੇ ਉੱਪਰ ਰੱਖ ਲਓ ਚਾਹੇ ਇਹਦੇ ਉੱਪਰ ਰੱਖ ਲਓ, ਇਹ ਕੋਈ ਮੈਟਰ ਨਹੀਂ ਕਰਦੀ ਗੱਲ। ਅਸੀਂ ਇਸ ਨੂੰ ਛਾਤੀ ਦੇ ਨਾਲ ਲਾ ਦੇਣਾ ਔਰ ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1 2 3 4 5 6 7 8 9 10, then relax. ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਤੀਜੀ ਐਕਸਰਸਾਈਜ਼ ਕੀ ਹੈ, ਆਪਾਂ ਥੋੜ੍ਹੇ ਜਿਹੇ ਗੋਡੇ ਮੋੜ ਲੈਣੇ ਆ, ਮਤਲਬ ਥੋੜ੍ਹੇ ਜਿਹੇ ਇੰਨੇ ਕੁ, ਔਰ ਆਪਾਂ ਬ੍ਰਿਜਿੰਗ ਕਰਾਂਗੇ ਇੱਦਾਂ ਕਰਕੇ। ਗਲੂਟ ਬ੍ਰਿਜ ਕਿਹਾ ਜਾਂਦਾ ਇਸ ਨੂੰ। ਅਗਰ ਆਪਾਂ ਪੂਰੇ ਗੋਡੇ ਮੋੜਾਂਗੇ ਤਾਂ ਉਹ ਬ੍ਰਿਜਿੰਗ ਹੋ ਗਈ। ਇਹਦੇ ਵਿੱਚ ਥੋੜ੍ਹੇ ਗੋਡੇ ਮੋੜਾਂਗੇ ਔਰ ਲੱਕ ਉੱਪਰ ਚੱਕ ਦਾਂਗੇ ਤਾਂ ਕਿ ਆਪਣੇ ਜਿਹੜਾ ਇੱਥੇ ਸਟ੍ਰੈਸ ਹੈ ਉਹਦਾ ਲੈਵਲ ਘੱਟ ਜਾਵੇ। ਔਰ ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1 2 3 4 5 6 7 8 9 10, then relax.
ਫਿਰ ਉੱਪਰ ਚੱਕ ਦਾਂਗੇ, ਫਿਰ ਇੱਥੇ ਹੋਲਡ ਕਰਾਂਗੇ, 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ, ਫਿਰ ਹੋਲਡ ਕਰਾਂਗੇ, 1, 2, 3, 4, 5, 6, 7, 8, 9, 10, then relax. ਇਹ ਤੁਸੀਂ 10 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਤੀਜੀ ਕਸਰਤ ਬ੍ਰਿਜਿੰਗ। ਹੁਣ ਜਿਹੜੀ ਚੌਥੀ ਕਸਰਤ ਹੈ, ਉਸ ਦੇ ਵਿੱਚ ਦੋਨੋਂ ਗੋਡੇ ਮੋੜ ਲੈਣੇ ਆ। ਹੁਣ ਇਸ ਦੇ ਵਿੱਚ ਆਪਾਂ ਕਰਾਂਗੇ ਰੋਟੇਸ਼ਨ। ਦੋਨੋਂ ਆਪਾਂ ਪੈਰ ਜੋੜ ਲਏ ਔਰ ਦੋਨੋਂ ਗੋਡੇ ਇੱਧਰ ਔਰ ਗਰਦਨ ਦੂਸਰੀ ਸਾਈਡ। ਇੱਥੇ ਆਪਾਂ ਹੋਲਡ ਕਰਨਾ 5 ਸੈਕਿੰਡ, 1, 2, 3, 4, 5। ਫਿਰ ਦੂਸਰੀ ਸਾਈਡ, ਫਿਰ ਇੱਧਰ, 1, 2, 3, 4, 5। ਫਿਰ ਦੂਸਰੀ ਸਾਈਡ, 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 1, 2, 3, 4, 5। ਇੱਦਾਂ ਤੁਸੀਂ 5 ਵਾਰੀ ਇੱਧਰ, 5 ਵਾਰੀ ਇੱਧਰ, ਫਿਰ ਲੱਤਾਂ ਸਿੱਧੀਆਂ ਕਰ ਦੇਣੀਆਂ। ਇਹ ਹੋ ਗਈ ਤੁਹਾਡੀ ਰੋਟੇਸ਼ਨ ਐਕਸਰਸਾਈਜ਼, ਟਰੰਕ ਰੋਟੇਸ਼ਨ ਕਿਹਾ ਜਾਂਦਾ ਹੈ, ਕਸਰਤ ਨੰਬਰ 4। ਜਿਹੜੀ ਪੰਜਵੀਂ ਕਸਰਤ ਹੈ, ਉਹ ਆ ਗਿਆ ਆਪਣਾ ਚਾਈਲਡ ਪੋਜ਼ ਸਟ੍ਰੈਚ। ਆਪਾਂ ਇੱਦਾਂ ਬੈਠ ਜਾਂਗੇ ਔਰ then ਫਿਰ ਆਪਾਂ ਫਿਗਰ ਆਫ 4 ਚ ਆ ਗਏ ਔਰ ਇੱਦਾਂ ਹੱਥ ਅੱਗੇ ਲੈ ਜਾਣੇ ਔਰ ਇੱਦਾਂ ਬੈਠਣ ਦੀ ਕੋਸ਼ਿਸ਼ ਕਰਨੀ ਔਰ ਆਪਾਂ ਗਰਦਨ ਅੰਦਰ ਨੂੰ ਮੋੜ ਦੇਣੀ ਹੈ ਇੱਦਾਂ ਕਰਕੇ ਔਰ ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, 1, 2, 3, 4, 5, 6, 7, 8, 9, 10। ਇਸ ਜਗ੍ਹਾ ਤੇ ਬਹੁਤ ਜ਼ਿਆਦਾ ਖਿੱਚ ਪਏਗੀ ਔਰ ਆਪਾਂ ਨੂੰ ਆਰਾਮ ਮਿਲੇਗਾ। ਇੱਥੇ 10 ਸੈਕਿੰਡ ਹੋਲਡ ਕਰਨ ਤੋਂ ਬਾਅਦ ਫਿਰ ਆਪਾਂ ਫਿਗਰ ਆਫ 4 'ਚ ਆ ਜਾਣਾ, ਫਿਰ ਬੈਠਣ ਦੀ ਕੋਸ਼ਿਸ਼ ਔਰ ਹੱਥ ਅੱਗੇ ਲੈ ਜਾਣੇ ਆ ਔਰ ਗਰਦਨ ਥੱਲੇ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, 1, 2, 3, 4, 5, 6, 7, 8, 9, 10, then relax. ਇਹ ਤੁਸੀਂ 10 ਵਾਰੀ ਇਹ ਕਰਨਾ। ਇਹ ਹੋ ਗਿਆ ਤੁਹਾਡਾ ਚਾਈਲਡ ਪੋਜ਼ ਸਟ੍ਰੈਚ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਹਾਡੇ ਚੁੱਕ ਪੈ ਜਾਵੇ ਤਾਂ ਤੁਸੀਂ ਇਹ ਕਸਰਤਾਂ ਕਰੋਗੇ, ਤੁਹਾਡੀ ਚੁੱਕ ਬਹੁਤ ਜਲਦੀ ਠੀਕ ਹੋ ਜਾਏਗੀ 4 ਤੋਂ 5 ਦਿਨਾਂ ਦੇ ਵਿੱਚ। ਉਹੀ ਗੱਲ ਹੈ ਵੀ ਹਫਤਾ ਲੱਗ ਜਾਂਦਾ ਹੈ। ਸਭ ਤੋਂ ਪਹਿਲਾਂ ਤੁਸੀਂ ਬਰਫ਼ ਕਰਨੀ ਹੈ, ਬਰਫ਼ ਕੀਤੀ 3 ਦਿਨ, ਉਸ ਤੋਂ ਬਾਅਦ ਤੁਸੀਂ ਇਹ ਕਸਰਤਾਂ ਕਰਨੀਆਂ ਨੇ 4 ਤੋਂ 5 ਦਿਨ, ਉਸ ਤੋਂ ਬਾਅਦ ਤੁਸੀਂ ਬਿਲਕੁਲ ਫਿੱਟ ਹੋ। ਅਗਰ ਫਿਰ ਵੀ ਤੁਹਾਡੇ ਦਰਦ ਨਹੀਂ ਜਾ ਰਿਹਾ ਤਾਂ ਤੁਸੀਂ ਆਪਣੇ ਫਿਜ਼ੀਓਥੈਰੇਪਿਸਟ ਦੀ ਸਲਾਹ ਜ਼ਰੂਰ ਲਓ ਔਰ ਤੁਸੀਂ ਸਾਡੀਆਂ ਕਸਰਤਾਂ ਵੀ ਕੰਟੀਨਿਊ ਰੱਖੋ। ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ ਇਸ ਟੌਪਿਕ ਰਿਗਾਰਡਿੰਗ ਔਰ ਜਾਂ ਕਿਸੇ ਹੋਰ ਟੌਪਿਕ ਰਿਗਾਰਡਿੰਗ ਔਰ ਜਾਂ ਤੁਸੀਂ ਚਾਹੁੰਦੇ ਹੋ ਵੀ ਹੁਣ ਇਸ ਵਿਸ਼ੇ ਤੇ ਵੀਡੀਓ ਬਣਾਈ ਜਾਵੇ, ਤਾਂ ਸਾਨੂੰ ਤੁਸੀਂ ਜ਼ਰੂਰ ਦੱਸਿਓ, ਅਸੀਂ ਜ਼ਰੂਰ ਬਣਾਵਾਂਗੇ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ ਜੀ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ।